ਜੀ ਬੜਾ ਸੈਂਸੇਸ਼ਨਲ ਕੇਸ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੁਸ਼ਿਆਰ ਕੋ 10ਵਾਂ ਰੋਡ ਤੇ ਹੋਇਆ ਸੀਗਾ ਜਿਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਤੇ ਤਿੰਨ ਅਣਪਛਾਤੇ ਮੁੰਡਿਆਂ ਨੇ ਹਮਲਾ ਕੀਤਾ ਸੀਗਾ ਸ਼ਾਰਪੰਜ ਵੈਪਨ ਦੇ ਨਾਲ ਜਿਦੇ ਵਿੱਚ ਅਗਲਾ ਮੋਟਰਸਾਈਕਲ ਸਵਾਰ ਜਿਹੜਾ ਸੀਗਾ ਉਹਦੀ ਕਾਫੀ ਸੀਰੀਅਸ ਇੰਜਰੀਜ਼ ਹੋਣ ਕਰਕੇ ਸ਼ਾਰਪੰਜ ਵੈਪਨ ਨਾਲ ਤੇ ਉਹਦੀ ਹਸਪੀਟਲ ਜਾਂਦੇ ਵੇ ਡੈਥ ਹੋ ਗਈ ਸੀਗੀ ਤੇ ਜਿਹੜਾ ਪਿਛਲੇ ਵਾਲਾ ਜਿਹੜਾ ਪਿੱਛੇ ਬੈਠਾ ਸੀਗਾ ਸਤਵਿੰਦਰ ਸਿੰਘ ਤੇ ਉਹਨੂੰ ਵੀ ਕਾਫੀ ਇੰਜਰੀਜ਼ ਹੋਈ ਤੇ ਬਾਦਸ਼ਾ आफ्टर ट्रीटਮੈਂਟ ਹੀ ਐਜ਼ ਆਫ ਨਾਊ ਆਊਟ ਆਫ ਡੇਂਜਰ ਤੇ ਬਲਾਈਂਡ ਕੇਸ ਸੀਗਾ ਜਿਹੜਾ ਹੈਗਾ ਆ ਇਨੀਸ਼ੀਅਲੀ ਇਹਦੇ ਵਿੱਚ 302 ਤੇ 307 ਜਿਹੜਾ ਪੁਰਾਣਾ ਆਪਣਾ ਸੈਕਸ਼ਨ ਸੀਗਾ ਤੇ ਬੀ ਐਨ ਐਸ ਦੇ ਸਾਹਮਣੇ ਨਾਲ 103 109 ਤੇ 3 ਧਾਰਾ ਦਾ ਬੀ ਐਨ ਐਸ ਦਾ ਜਿਹੜਾ ਹੈਗਾ ਫਰਚਾ ਦਰਜ ਕੀਤਾ ਗਿਆ ਤੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕਅਪ ਕੀਤੀ ਗਈ ਕਰਾਇਮ ਦੇ ਸੈਂਸੇਸ਼ਨ ਨੂੰ ਧਿਆਨ ਚ ਰੱਖਦੇ ਹੋਏ ਜਿਹੜਾ ਹੈਗਾ ਡੀਐਸਪੀ ਦਸੂਆ ਡੀਐਸਪੀ ਡੀ ਦੀ ਨਿਗਰਾਨੀ ਹੇ ਟੀਮਾਂ ਵੱਖਰੀ ਉਤਰੀ ਗਠਿਤ ਕੀਤੀ ਗਈ ਜਿੰਦੇ ਸੀਆਈਏ ਇਨਚਾਰਜ ਦੀ ਟੀਮ ਐਸਐਜਓ ਦੀ ਟੀਮ ਤੇ ਸਬਡਿਵੀਜ਼ਨ ਦੇ ਦੂਸਰੇ ਅਫਸਰ ਦੀ ਟੀਮ ਤੇ ਇਹਨੂੰ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀ ਡੀ ਸਰਜੀਤ ਵਾਇਆ ਜੀ ਨੇ ਤੇ ਐਟ ਦੀ ਸੇਮ ਟਾਈਮ ਕਲੋਸਲੀ ਮੈਂ ਮੋਨਿਟਰ ਕਰਦਾ ਰਿਹਾ ਹੈਗਾ ਵਿਥਿਨ 48 ਆਰ ਇਸ ਬਲੈਂਡ ਕੇਸ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਤੇ ਜਿਹੜੇ ਤਿੰਨੋਂ ਦੋਸ਼ੀ ਸੀਗੇ ਉਹ ਅਸੀਂ ਆਈਡੈਂਟੀਫਾਈ ਕੀਤਾ ਪਹਿਲਾਂ ਟੈਕਨੀਕਲ ਸਰਵੇਲੈਂਸ ਦੇ ਨਾਲ ਤੇ ਨਾਲ ਨਾਲ ਜਿਹੜਾ ਹੈਗਾ ਉਹ ਅਲੱਗ-ਅਲੱਗ ਆਪਣੀ ਖੂਪੀਆਂ ਸੋਸਾਂ ਤੇ ਰਹੀ ਤੇ ਉਸ ਤੋਂ ਬਾਅਦ 48 ਆਵਰs 'ਚ ਹੀ ਜਿਹੜੇ ਸੀਗੇ ਤਿੰਨੋਂ ਦੋਸ਼ੀ ਸਾਡੀ ਟੀਮ ਨੇ ਜਿਨ੍ਹਾਂ ਦਾ ਨਾਮ ਮਹਮਦ ਦੀ ਅਲੀਆਸ احمد ਅਲੀਆਸ ਫੌਜੀ ਹੈਗਾ ਦੂਸਰੇ ਦਾ ਨਾਮ ਜਸਵਿੰਦਰ ਸਿੰਘ ਹੋਤਾ ਮੋਨੂ ਤੇ ਤੀਸਰੇ ਦਾ ਨਾਮ ਕਨੀਸ਼ ਕੁਮਾਰ ਹੈਗਾ ਸਰ ਮਟਰ ਮਟਰ ਕਿਉਂ ਗੁੱਸਾ ਸਰ ਰੰਜਿਸ਼ ਕੀ ਸੀ ਜੀ ਆ ਤਿੰਨੋਂ ਦੋਸ਼ੀ ਜਿਹੜੇ ਅਸੀਂ ਪੜੇ ਹੈਗੇ ਨਾ ਧੋਪ ਲੰਮਰੀ ਜਿਹੜੀ ਪੁਸਤਾਚ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ ਜਿਹੜਾ ਦੁਬਈ 'ਚ ਰਹਿੰਦਾ ਹੈਗਾ ਤੇ ਜਿਹੜਾ ਕਨੀਸ਼ ਕੁਮਾਰ ਹੈਗਾ ਉਹ ਰੀਸੈਂਟਲੀ ਹੀ ਅਰਮੇਨੀਆ ਤੇ ਹੋਤੇ ਹੋਏ ਬਈ ਹੁੰਦੇ ਵੇ ਜਿਹੜਾ ਹੈਗਾ ਆਇਆ ਹੈਗਾ ਲਗਭਗ ਮਹੀਨੇ ਡੇਢ ਮਹੀਨਾ ਪਹਿਲਾਂ ਤੇ ਈ ਦੀ ਦੋਸਤੀ ਹੈਗੀ ਪਿੰਦਰ ਦੇ ਨਾਲ ਤੇ ਪਿੰਦਰ ਦਾ ਡਿਸਪਿਊਟ ਜਿਹੜਾ ਹੈਗਾ ਉਹ ਜਿਹੜਾ ਮਦਈ ਮੁਕੱਦਮਾ ਹੈਗਾ ਸਤਵਿੰਦਰੂ ਦੇ ਨਾਲ ਕਿਸੇ ਲੇਡੀ ਦੇ ਮੈਟਰ ਤੇ ਸੀਗਾ ਤੇ ਉਸ ਮੈਟਰ ਚ ਹੀ ਇਹਨਾਂ ਨੇ ਜਿਹੜਾ ਹੈਗਾ ਕਨਿਸ਼ ਕੁਮਾਰ ਨੇ ਤੇ ਫਿੰਨਰ ਨੇ ਆਪਸ ਵਿੱਚ ਸਾਜ਼ਿਸ਼ ਕਰਕੇ ਤੇ ਫਿਰ ਨਾਲ ਆਪਣੇ ਦੋ ਬੰਦੇ ਹੋਰ ਜੋੜ ਕੇ ਇਹਨਾਂ ਨੇ ਸੁਵਾਦਾ ਨੂੰ ਅੰਜਾਮ ਦਿੱਤਾ ਸਰ ਸੁਪਾਰੀ ਸੁਪਾਰੀ ਨਹੀਂ ਨਹੀਂ ਸੁਪਾਰੀ ਦੇਣ ਦਾ ਕੋਈ ਇਸ ਤਰੀਕ ਇਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਆ ਇੱਕ ਕਨਸਪਾਇਰਡ ਤਰੀਕੇ ਦਾ ਮਰਡਰ ਹੈਗਾ ਬਟ ਸੁਪਾਰੀ ਗਿਲਿੰਗ ਦਾ ਕੋਈ ਇਸ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਸਰ ਵੈਪਨ ਬਗਾਰੇ ਕਿੱਥਾ ਸੀ ਤੇ ਕੋਈ ਫਾਰਦਾ ਪਹਿਲਾਂ ਵੀ ਇਹਨਾਂ ਨੇ ਕੀਤੀ ਕੋਈ ਨੋਟ ਵੀ ਹੈ ਕਿਸੇ ਵਿੱਚ ਜਿਹੜਾ ਵੈਪਨ ਦੀ ਗੱਲ ਤੁਸੀਂ ਕਹਿ ਰਹੇ ਹੋ ਸ਼ਾਰਪੇਜ ਵੈਪਨ ਸਿੱਚਾ ਯੂਜ਼ ਕੀਤੇ ਗਏ ਦਾ ਤੇ ਖੰਡਾ ਟਾਈਪ ਜਿਹੜੇ ਹੈਗੇ ਦੋ ਚੀਜ਼ ਅ ਅੰਨੇ ਵਿੱਚ ਰਿਕਵਰੀ ਸੀ ਕੀਤੀ ਹੈ ਕਿ ਨਾਲ ਜਿਹੜਾ ਮੋਟਰਸਾਈਕਲ ਵਰਤਾ ਗਿਆ ਸੀਗਾ ਉਹ ਵੀ ਅਸੀਂ ਯੂਜ਼ ਕੀਤਾ ਹੈਗਾ ਅਸਰ ਜਿਹੜਾ ਲੜਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੜਕੀ ਦਾ ਇਸ ਕੇਸ 'ਚ ਕੋਈ ਰੋਲ ਹਲਚ ਆਫ ਨਾਓ ਕੋ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਅਸੀਂ ਇਨ ਡੈਪਥ ਜਿਹੜਾ ਹਾਂ ਉਹ ਰੀਜਨ ਹੈਗਾ ਦੋਨੋਂ ਮੁੱਦੇ ਹੀ ਮੁਕਤਮਾ ਜਿਹੜਾ ਸਤਵਿੰਦਰ ਹੈਗਾ ਉਹਦੇ ਤੇ ਪਿੰਦਰ ਦੇ ਡਿਸਪੂਟ ਦਾ ਰੀਜਨ ਹੈਗਾ ਤੇ ਇਹ ਨੂੰ ਨੂੰ ਇੰਡਰਸਟ ਅਸੀਂ ਇਨਵੈਸਟੀਗੇਟ ਕਰਾਂ ਕਿ ਵੀ ਆ ਇੱਕ ਪ੍ਰਾਇਮਰ ਸਾਈਜ਼ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਚ ਮੇਬੀ ਹੋਰ ਵੀ ਕੋਈ ਡਾਈਮੈਂਸ਼ਨਸ ਹੋ ਸਕਦੀ ਹੈਗੀ ਤੇ ਹਾਲੇ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਹੈਗਾ ਕੱਲ ਕੱਲ ਹੀ ਬੰਦੇ ਫੜੇ ਗਏ ਹੈਗੇ ਤੇ ਹੁਣ ਡਿਟੇਲ ਇਨਵੈਸਟੀਗੇਸ਼ਨ ਕੀਤੀ ਜਾਏਗੀ কোর্ਟ ਸੇ ਪ੍ਰੋਸੀਡ ਕੀਤਾ ਜਾਏਗਾ ਰਿਮਾਂਡ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਹੋਰ ਸਾਰੀਆਂ ਚ ਇਹਨਾਂ 24 ਘੰਟਿਆਂ ਵਿੱਚ ਮਕਦਮਾ ਸੋਲਵ ਕਰ ਲਿਆ ਮੁੱਜਨ ਜਿਹੜਿਆ ਫੜੇ ਨੂੰ ਪਿੰਦਰ ਲਈ ਸਰ ਕੀ ਦੇਖੋ ਜਿਹੜਾ ਇਨਵੈਸਟੀਗੇਸ਼ਨ ਦਾ ਇੱਕ ਕੋਰਸ ਆਫ ਐਕਸ਼ਨ ਹੁੰਦਾ ਹੈਗਾ ਜਿਹੜਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਇਨਵੈਸਟੀਗੇਸ਼ਨ ਹੈਗੀ ਡੈਫੀਨੇਟਲੀ ਉਹਨੂੰ ਨਾਮ ਜਦ ਕਿਤਾ ਜਾਏਗਾ ਉਸ ਤੋਂ ਬਾਅਦ ਜਿਹੜਾ ਸਾਰਾ ਅਸੀਂ ਤੁਹਾਨੂੰ ਨਹੀਂ ਪਾਰਟ ਆਫ ਇਨਵੈਸਟੀਗੇਸ਼ਨ ਦੱਸ ਸਕਦੇ ਬਟ ਸਾਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਏਗੀ ਤੇ ਨਾਲ ਉਹ ਆ ਰਹੇਗਾ ਪੁਲਿਸ ਦਾ ਕਾਰਵਾਈ ਦਾ ਮੋਟਿਵ ਕਿ ਉਹਨੂੰ ਇੱਥੇ ਲਾ ਕੇ ਸਦਾ ਦੇ ਲਈ ਸਰ ਇਹਨਾਂ ਨੂੰ ਪਹਿਲਾਂ ਵੀ ਕਿਤਾ ਜਾਵੇਗਾ ਸਰ ਕੋਲ ਖੱਟਾ ਮੰਗਣਾ ਸੀ ਇਹਨਾਂ ਨੂੰ ਦੇਖੋ ਜਿਸ ਤਰੀਕੇ ਦੇ ਸ਼ਾਰਪੇਜ ਵੈਪਨ ਇਹਨਾਂ ਨੇ ਯੂਜ਼ ਕੀਤੇ ਹੈਗੇ ਉਸ ਤੋਂ ਆ ਗੱਲ ਤੋਂ ਸਾਫ ਸਿੱਧੀ ਕਿ ਇਹਨਾਂ ਦਾ ਜਿਹੜਾ ਸੀਗਾ ਮੋਟਿਵ ਸੀਗਾ ਉਹ ਕੋਈ ਨਾਰਮਲ ਲੜਾਈ ਝਗੜਾ ਨਹੀਂ ਸੀਗਾ ਮਤਲਬ ਹਮਲਾ ਇਹਨਾਂ ਨੇ ਕਤਲ ਆਣਾ ਕਰਨਾ ਸੀਗਾ ਤੇ ਜਾਨ ਜਾਣਾ ਉਹ ਨਹੀਂ ਜਾਣਾ ਕੋਈ ਡਿਸਕਸ਼ਨ ਨਹੀਂ ਹੋ ਸਕਦਾ ਬਟ ਹਾਂ ਆ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦਾ ਮੋਟਿਵ ਸੀਗਾ ਜਿਹੜਾ ਸਤਵਿੰਦਰ ਸਿੰਘ ਸੀਗਾ ਉਹਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਉਣਾ ਜਿਹੜਾ ਸਾਹਮਣੇ ਵਾਲਾ ਰਾਈਡਰ ਹੈਗਾ ਬਿਕੋਜ਼ ਆਫ ਬੀਇੰਗ ਇਨ ਫਰੰਟ ਉਹ ਉਹਦਾ ਨੁਕਸਾਨ ਹੋਇਆ ਹੈਗਾ ਤੇ ਹੋਰ ਬਾਕੀ ਫਰਦਰ ਇਨਵੈਸਟਿਗੇਸ਼ਨਾਂ ਦੀ ਲੋੜ ਹੈ। ਹਾਂਜੀ ਤੇ ਇਹਨਾਂ ਦੇ ਪਿੰਡੇ ਵੀ ਕੋਈ ਪਰਚੇ ਆਗੇ ਜੀ। ਹਾਂਜੀ ਜਿਹੜਾ ਇੱਕ ਅਮਨਦੀਪ ਲਿਆਸ ਫੌਜੀ ਹੈਗਾ ਉਹਦੇ ਤੇ ਦੋ ਐਫਆਈਆਰ ਪਹਿਲਾਂ ਤੋਂ ਦਰਜ ਸੀਗੇ। 336 ਦੇ ਇੱਕ ਪੁਲਿਸ ਸਟੇਸ਼ਨ ਗੜਦੀਵਾਲ ਸੇ ਇੱਕ ਪੁਲਿਸ ਸਟੇਸ਼ਨ 10 ਵਾਜ। ਅਮਨ ਦੀ ਪਿੱਛੇ ਦੇ ਨਾਲ ਉਸੇ। ਅਮਨਦੀਪ ਜਿਹੜਾ ਹੈਗਾ ਹਾਂ ਰੈਜ਼ੀਡੈਂਟ ਹੈਗਾ ਆਪਣਾ ਲੋਕਲ ਡਾਫਰਪਿੰਡ ਦਾ ਡਾਫਰਪਿੰਡ ਦਾ ਹੈ। ਹਥਿਆਰ ਕੀ ਬਰਾਮਦ ਹੋਏ ਇਹਨਾਂ ਕੋਲੋਂ ਜੀ ਹਥਿਆਰ ਦੋ ਸ਼ਾਰਪ ਐਜ ਵੈਪਨ ਬਰਾਮਦ ਕੀਤੇ ਗਏ ਹੈ ਦੋਨੋਂ ਕਾਰੋਬਾਰ ਸਾਧਾ ਕੀ ਹੈ ਸਾਧਾ ਦਾ ਜਿਹੜੇ ਕੰਮ ਕਰ ਕੀ ਕਰਦੇ ਨੇ ਜੀ ਫੌਜੀ ਹੈ ਇੱਕ ਤੋਂ ਰਿਟਾਇਰਡ ਫੌਜੀ ਹੈ ਨਹੀਂ ਸਰਵਿੰਗ ਫੌਜੀ ਹੈਗਾ ਜਿਹੜਾ ਅਮਨਦੀਪ ਹੈਗਾ ਤੇ ਇਸ ਤੋਂ ਇਲਾਵਾ ਦੋ ਆ ਇੱਕ ਜਿਹੜਾ ਕਨਿਸ਼ ਕੁਮਾਰ ਹੈਗਾ ਬਾਹਰ ਗਿਆ ਵਾ ਸੀਗਾ ਅਰਮੇਨੀਆ ਔਰ ਦੁਬਈ ਤੇ ਉਹ ਰੀਸੈਂਟਲੀ ਲੁੱਟਿਆ ਹੈਗਾ ਤੇ ਤੀਸਰਾ ਬੰਦਾ ਜਿਹੜਾ ਹੈਗਾ ਉਹ ਦਿਹਾੜੀ ਵਾਲਾ ਸਰ ਇਹਨਾਂ ਦੇ ਜਿਹੜੇ ਕੰਮ ਕਰਦਾ ਹੁੰਦਾ ਹੈ ਉਹ ਵਿਚਾਰ ਹੀ ਹੈ ਸਰ ਜਿਹੜੀ ਲੜਕੀ ਦੀ ਭੂਮਿਕਾ ਆ ਰਹੀ ਆ ਉਹ ਨਨ ਟ੍ਰਾਈ ਐਂਗਲ ਹੈ ਜਾਂ ਵੈਸੇ ਹੀ ਕੋ ਰਿਲੇਟਡ ਦਿਨ ਹੈ ਦੇਖੋ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਬਟ ਪ੍ਰਾਇਮਰ ਸੇ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਹੈਗੀ ਕਿ ਵੀ ਇਹਨਾਂ ਦਾ ਡਿਸਕਿਊਟ ਕਿਸੇ ਜਿਹੜਾ ਅ ਦੋਸ਼ੀ ਫੜੇ ਗਏ ਹੈਗੇ ਉਹਨਾਂ ਤੋਂ ਅੱਥੀ ਸਾਹਮਣੇ ਆਈ ਹੈਗੀ ਕਿ ਕੋਈ ਲੜਕੀ ਨੂੰ ਲੈ ਕੇ ਡਿਸਕਿਊਟ ਸੀਗਾ ਹੁਣ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ ਜਿੱਦ ਤੱਕ ਕੋਈ ਅਸੀਂ ਦੱਸ ਜਿੱਦ ਤੱਕ ਕੋਈ ਦੱਸਿਆ ਅਮਨਦੀਪ ਕਾਲਜ ਦੇ ਵਿੱਚ ਤਾਂ ਕੀ ਛੁੱਟੀ ਵਗੈਰਾ ਤੇ ਆਇਆ ਸੀ ਹਾਂਜੀ ਹੈ ਅੱਛਾ ਅੱਛਾ ਠੀਕ ਥੈਂਕ ਯੂ ਜੀ ਤੁਸੀਂ ਦੱਸ ਰਹੇ ਸੀਗੇ ਹਾਂ ਜੀ ਮੇਰੇ ਜਿੱਕੇ ਚੱਕ ਦੁਕਾਨ ਵਾਲਾ ਚੋਟਪੋਤੀ ਆ ਵਾਰਦਾਤ ਲੁੱਟ ਰੋਹੀ ਵਾਰਦਾਤ ਇਸ ਵਿੱਚ ਚੈੱਕ ਹੋਰ ਕਰਨਾ ਦੂਸਰੀ ਬੈਟ ਲੈਣੀ ਹੈ